ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ ਇੱਕੀਵਾਂ ਅਧਿਆਏ, ਬਚਾਓ ਲਈ ਬੇਨਤੀ। ਉਹਦੀ ਪਹਿਲੀ ਆਇਤ, ਹੇ ਯਹੋਵਾ, ਤੇਰੀ ਸਮਰੱਥ ਵਿੱਚ ਪਾਤਸ਼ਾਹ ਆਨੰਦ ਹੋਵੇਗਾ ਅਤੇ ਤੇਰੇ ਬਚਾਅ ਵਿੱਚ ਉਹ ਕਿੱਡਾ ਕੁ ਮਗਨ ਹੋਵੇਗਾ। ਦੂਸਰੀ ਆਇਤ, ਤੈਂ ਉਹਦਾ ਮਨੋਰਥ ਪੂਰਾ ਕੀਤਾ ਹੈ ਅਤੇ ਉਹਦੇ ਬੁੱਲ੍ਹਾਂ ਦੀ ਬੇਨਤੀ ਨੂੰ ਤੈਂ ਰੋਕਿਆ ਨਹੀਂ। ਸਲਹ। ਤੀਸਰੀ ਆਇਤ, ਭਲਾਈ ਦੀਆਂ ਬਰਕਤਾਂ ਨਾਲ ਤੂੰ ਉਹਨਾਂ ਨੂੰ ਅਗਲਵਾੜੀ ਮਿਲਦਾ ਹੈਂ, ਤੈਂ ਕੁੰਦਨ ਸੋਨੇ ਦਾ ਮੁਕਟ ਉਹਦੇ ਸਿਰ ਉੱਤੇ ਰੱਖਿਆ ਹੈ। ਚੌਥੀ ਆਇਤ, ਉਹਨੇ ਤੈਥੋਂ ਜੀਵਨ ਮੰਗਿਆ ਹੈ ਅਰ ਤੈਂ ਉਹਨੂੰ ਦੇ ਦਿੱਤਾ, ਸਗੋਂ ਅਨੰਤ ਕਾਲ ਤੀਕ ਉਮਰ ਦਾ ਵਾਧਾ ਵੀ। ਪੰਜਵੀਂ ਆਇਤ, ਤੇਰੇ ਬਚਾਓ ਦੇ ਕਾਰਨ ਉਹਦਾ ਪ੍ਰਤਾਪ ਵੱਡਾ ਹੈ, ਤੇਜ ਅਤੇ ਉਪਮਾ ਤੂੰ ਉਹਦੇ ਉੱਤੇ ਰੱਖਦਾ ਹੈਂ। ਛੇਵੀਂ ਆਇਤ, ਤੂੰ ਤਾਂ ਉਹਨੂੰ ਸਦਾ ਲਈ ਬਰਕਤਾਂ ਦਾ ਕਾਰਨ ਠਹਿਰਾਉਂਦਾ ਹੈ, ਤੂੰ ਉਹਨੂੰ ਆਪਣੀ ਹਜ਼ੂਰੀ ਦੇ ਆਨੰਦ ਨਾਲ ਮਗਨ ਕਰਦਾ ਹੈਂ। ਸੱਤਵੀਂ ਆਇਤ, ਇਸ ਲਈ ਭਈ ਪਾਤਸ਼ਾਹ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਅਤੇ ਆਤਮਾ ਦੀ ਦਇਆ ਨਾਲ ਉਹ ਕਦੇ ਨਾ ਡੋਲੇਗਾ। ਅੱਠਵੀਂ ਆਇਤ, ਤੇਰਾ ਹੱਥ ਤੇਰੇ ਸਾਰੇ ਵੈਰੀਆਂ ਨੂੰ ਟੋਲ ਕੇ ਕੱਢੇਗਾ, ਤੇਰਾ ਸੱਜਾ ਹੱਥ ਤੇਰੇ ਦੁਸ਼ਮਣਾਂ ਨੂੰ ਟੋਲ ਲਵੇਗਾ। ਨੌਵੀਂ ਆਇਤ, ਤੂੰ ਆਪਣੀ ਹਜ਼ੂਰੀ ਦੇ ਵੇਲੇ ਜਾਣੀਦਾ ਉਹਨਾਂ ਨੂੰ ਅੱਗ ਦੇ ਤੰਦੂਰ ਵਿੱਚ ਪਾਵੇਂਗਾ। ਯਹੋਵਾ ਉਹਨਾਂ ਨੂੰ ਆਪਣੇ ਕ੍ਰੋਧ ਨਾਲ ਕ੍ਰੋਧ ਦੇ ਨਾਲ ਨਿਗਲ ਜਾਵੇਗਾ ਅਤੇ ਅੱਗ ਉਹਨਾਂ ਨੂੰ ਭਖ ਲਵੇਗੀ। ਦਸਵੀਂ ਆਇਤ, ਤੂੰ ਉਹਨਾਂ ਦਾ ਫਲ ਧਰਤੀ ਉੱਤੋਂ ਅਤੇ ਉਹਨਾਂ ਦੀ ਵੰਸ਼ ਆਦਮ ਦੀ ਵੰਸ਼ ਵਿੱਚੋਂ ਨਾਸ਼ ਕਰੇਂਗਾ। ਗਿਆਰ੍ਹਵੀਂ ਆਇਤ, ਭਾਵੇਂ ਉਹਨਾਂ ਨੇ ਤੇਰੇ ਵਿਰੁੱਧ ਬੁਰਿਆਈ ਠਾਣੀ ਅਤੇ ਜੁਗਤ ਸੋਚੀ ਜਿਸ ਨੂੰ ਉਹ ਪੂਰਾ ਨਾ ਕਰ ਸਕੇ। ਤੂੰ ਉਹਨਾਂ ਦੀ ਪਿੱਠ ਆਪਣੀ ਵੱਲ ਮੋੜੇਂਗਾ, ਤੂੰ ਉਹਨਾਂ ਦੇ ਮੂੰਹ ਦੇ ਨਿਸ਼ਾਨੇ ਉਹਨਾਂ ਨਿਸ਼ਾਨੇ ਉੱਤੇ ਆਪਣੇ ਬਾਣ ਚਿੱਲੇ ਚੜ੍ਹਾ ਦੇਵੇਂਗਾ। ਤੇਰ੍ਹਵੀਂ ਆਇਤ, ਹੇ ਯਹੋਵਾ, ਤੂੰ ਆਪਣੀ ਸਮਰੱਥਾ ਨਾਲ ਮਹਾਨ ਹੋ, ਅਸੀਂ ਗਾਉਂਦੇ ਹੋਏ ਤੇਰੀ ਸ਼ਕਤੀ ਦਾ ਜਸ ਗਾਵਾਂਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ।